ਬਦਲਾਅ ਲਈ ਇਹ ਸਰਕਾਰ ਲਿਆਂਦੀ ਸੀ, ਪਰ ਬਦਲਾਅ ਵਾਲੀ ਸਰਕਾਰ ਐਡੀ ਜਿਹੜੀ ਬਦਲਾਖੋਰੀ ਤੇ ਆ ਗਈ ਹੈ। ਭਗਵੰਤ ਸਿਆਂ, ਨਫ਼ਰਤ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਹੀਂ ਕਰੀਦੀਆਂ ਵੀ ਕੰਧ ਇੰਨੀ ਉੱਚੀ ਹੋ ਜਾਏ ਆਪ ਤੋਂ ਟੱਪਿਆ ਹੀ ਨਾ ਜਾਵੇ। ਦੱਬ ਦੋਗੇ ਯਾਰ। ਐ ਤਾਂ ਯਾਰ ਪਹਿਲਾਂ ਸਰਕਾਰਾਂ ਲੋਕ ਕੈਪਟਨ ਨੂੰ ਕਿੰਨਾ ਕੁਝ ਬੋਲਦੇ ਰਹੇ ਆ, ਬਾਦਲਾਂ ਨੂੰ ਵੀ ਬੋਲਦੇ ਰਹੇ ਆ, ਇੰਨਾ ਦਾ ਜ਼ੁਲਮ ਉਹਨਾਂ ਵੇਲੇ ਨਹੀਂ ਹੋਇਆ ਯਾਰ ਵੀ ਤੁਸੀਂ ਐਸ ਲੋਟ ਜਿਹੜੇ ਇੱਕ ਤਰੀਕੇ ਦੇ ਨਾਲ ਇਹ ਜਿਹੜਾ ਭਗਵੰਤ ਦਾ ਇਰਾਦਾ ਮੈਨੂੰ ਲੱਗਦਾ ਕਿ ਮੈਂ ਡਰ ਦੇ ਨਾਲ ਡੰਡੇ ਦੇ ਜ਼ੋਰ ਤੇ ਪੰਜਾਬ ਨੂੰ ਦਬਾ ਕੇ ਮੈਂ ਇਹਨਾਂ ਦੇ ਰਾਜ ਕਰਾਂ।
ਬਈ ਅੱਜ ਦਾ ਜਿਹੜੇ ਇਕੱਠ ਕਿਸ ਤਰ੍ਹਾਂ ਦੇਖਦੇ ਹੋ, ਇਕੱਠ ਕਿਵੇਂ ਲੋਕਾਂ ਦੀ ਸਪੋਰਟ ਰਹੀ ਹੈ ਤੇ ਕੀ ਅਗਲਾ ਫੈਸਲਾ?
ਬਹੁਤ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਦਿੱਲੀ ਤੱਕ, ਜੈਪੁਰ ਤੱਕ ਦੇ ਅੱਜ ਇੱਥੇ ਲੋਕ ਪਹੁੰਚੇ ਆ। ਸੋ ਸੱਚ ਦੇ ਲਈ ਲੋਕ ਪਹੁੰਚੇ ਆ, ਕਿਉਂਕਿ ਭਾਨਾ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕਰਦਾ ਰਿਹਾ। ਭਾਨਾ ਆਪਣੇ ਮਜਲੂਮ ਲੋਕਾਂ ਨਾਲ ਖੜਦਾ ਰਿਹਾ। ਜੋ ਜ਼ਬਰ ਭਾਨੇ ਤੇ ਹੋ ਰਿਹਾ, ਜੋ ਧੱਕੇਸ਼ਾਹੀ ਭਾਨੇ ਤੇ ਹੋ ਰਹੀ ਆ, ਅੱਜ ਵੀ ਤੁਸੀਂ ਦੇਖੋ ਵੀ ਅੱਜ ਉਹਨੂੰ ਭਾਨੇ ਨੂੰ ਪਟਿਆਲਾ ਕੋਰਟ 'ਚ ਪੇਸ਼ ਕੀਤਾ ਗਿਆ। ਪੇਸ਼ ਕਰਨ ਵੇਲੇ ਕਿਵੇਂ ਉਹਨੂੰ ਜਦੋਂ ਭਾਨਾ ਬਾਂਹ ਉੱਪਰ ਚੱਕਦਾ, ਕਿਵੇਂ ਥੱਲੇ ਦਾ ਸਿਰ ਦੱਬਿਆ ਜਾਂਦਾ। ਉਸ ਦਿਨ ਵੀ ਹੋਇਆ ਜਦੋਂ ਲੁਧਿਆਣੇ ਦੀ ਗੱਲ ਆ, ਅੱਜ ਵੀ ਪਟਿਆਲੇ ਦੇ ਵਿੱਚ ਉਹਦੇ ਨਾਲ ਕੀ ਹੋਇਆ। ਸੋ ਇਹ ਤਾਂ ਮੈਂ ਕਹਿੰਦਾ ਹੈਰਾਨੀ ਹੋ ਗਈ ਯਾਰ ਵੀ ਤੁਸੀਂ ਇੱਕ ਆਮ ਬੰਦਿਆਂ ਨਾਲ ਆਹ ਵਰਤਾਰਾ ਕਰਨ ਲੱਗ ਗਏ ਤਾਂ ਇੱਥੇ ਬਚੂਗਾ ਕੌਣ? ਬਹੁਤ ਵੱਡਾ ਸਵਾਲ। ਅੱਜ ਲੋਕਾਂ ਨੇ ਕਸਰ ਨਹੀਂ ਛੱਡੀ, ਦੁਨੀਆ ਦੇ ਕੋਨੇ-ਕੋਨੇ 'ਚ ਇੱਥੇ ਚੱਲ ਕੇ ਅੱਜ ਲੋਕ ਆਏ ਨੇ, ਹਮਦਰਦੀ 'ਚ ਵੀ ਆਏ ਨੇ, ਰੋਹ 'ਚ ਆਏ ਨੇ। ਅੰਦਰ ਲੋਕਾਂ ਦੇ ਮਨ 'ਚ ਗੁੱਸਾ ਵੀ ਯਾਰ ਕਿਹੜੇ ਬਦਲਾਅ ਲਈ ਇਹ ਸਰਕਾਰ ਲਿਆਂਦੀ ਸੀ, ਪਰ ਬਦਲਾਅ ਵਾਲੀ ਸਰਕਾਰ ਐਡੀ ਜਿਹੜੀ ਬਦਲਾਖੋਰੀ ਤੇ ਆ ਗਈ ਹੈ। ਭਗਵੰਤ ਸਿਆਂ, ਨਫ਼ਰਤ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਹੀਂ ਕਰੀਦੀਆਂ ਵੀ ਕੰਧ ਇੰਨੀ ਉੱਚੀ ਹੋ ਜਾਏ ਆਪ ਤੋਂ ਟੱਪਿਆ ਹੀ ਨਾ ਜਾਵੇ। ਨਫ਼ਰਤ ਨੂੰ ਹਮੇਸ਼ਾ ਪਿਆਰ ਨਾਲ ਮਾਰਿਆ ਜਾਂਦਾ। ਕਿ ਯਾਰ ਆਹੀ ਤਾਂ ਇਹ ਨੌਜਵਾਨ ਨੇ, ਆਹੀ ਉਹ ਲੋਕ ਨੇ ਜਿਹੜੇ ਤੈਨੂੰ ਚਾਵਾਂ ਨਾਲ, ਤੈਨੂੰ ਕਿੰਨਾ ਪਿਆਰ ਦਿੱਤਾ ਲੋਕਾਂ ਨੇ, ਤੈਨੂੰ 92 ਬੰਦੇ ਜਿਤਾਏ। ਆਹੀ ਉੱਥੇ ਬੈਠੇ ਆਪਾਂ ਸੰਗਰੂਰ ਹਲਕਾ, ਜਿੱਥੇ ਦੋ ਵਾਰੀ ਐਮਪੀ ਬਣਾਇਆ ਲੋਕਾਂ ਨੇ। ਪਰ ਐਡਾ ਜ਼ੁਲਮ ਯਾਰ ਤੁਸੀਂ ਢਾਓਗੇ, ਪਰਚੇ ਦੇ ਪਰਚਾ, ਪਰਚੇ ਦੇ ਪਰਚਾ, ਤੇ ਗਾਹਾਂ ਤਸ਼ੱਦਦ ਜਿਹੜਾ ਹੋ ਰਿਹਾ ਅੰਦਰ ਸੀਆਈਏ ਸਟਾਫਾਂ ਦੇ ਵਿੱਚ, ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਰਿਹਾ। ਸੋ ਇਸ ਕਰਕੇ ਯਾਰ ਲੋਕਾਂ ਨੂੰ ਇਸ ਦਾ ਅਪੀਲ ਮੈਂ ਇਹ ਕਰਦਾ ਅੱਜ ਕਿ ਧੰਨਵਾਦ ਆ ਤੁਹਾਡਾ, ਤੁਸੀਂ ਵੱਡੀ ਗਿਣਤੀ ਜਿੱਥੇ ਆਏ ਹੋ, ਅੱਜ ਹਾਂ ਦਾ ਨਾਅਰਾ ਮਾਰਿਆ, ਭਾਨੇ ਨਾਲ ਖੜੇ ਹੋ ਆ ਕੇ। 5 ਤਰੀਕ ਦਾ ਆਪਣਾ ਅਗਲਾ ਸੱਦਾ ਹੈ। ਤੁਹਾਨੂੰ ਬੇਨਤੀ ਆ ਸ਼ਾਂਤਮਈ ਤਰੀਕੇ ਨਾਲ ਰਹੋ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਜਿੱਤੇ ਜਾਂਦੇ ਆ। ਜੇ ਆਪਾਂ ਮਾੜਾ ਜਿਹਾ ਵੀ ਜਾਬਤੇ ਤੋਂ ਇੱਧਰ ਉੱਧਰ ਹੁੰਦੇ ਆ, ਸ਼ਾਂਤਮਈ ਜਿਹੜਾ ਆਪਣਾ ਤਰੀਕਾ ਹੈਗਾ ਸੰਘਰਸ਼ ਜਿੱਤਣ ਦਾ, ਆਪਾਂ ਦਿੱਲੀ ਸ਼ਾਂਤਮਈ ਬਹਿ ਕੇ ਜਿੱਤ ਕੇ ਆਏ ਆ। ਜੇ ਮਾੜਾ ਮੋਟਾ ਵੀ ਥਿੜਕਦੇ ਆ ਤਾਂ ਸਰਕਾਰਾਂ ਨੇ ਨਾਲ ਦੀ ਨਾਲ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਤੇ ਸਾਡੀ ਜਵਾਨੀ ਨੂੰ ਦੁਬਾਰਾ ਚੱਕ ਕੇ ਫਿਰ ਜੇਲ੍ਹਾਂ 'ਚ ਬੰਦ ਕਰ ਦੇਣਾ। ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਝੱਲਿਆ, ਹੰਢਾਇਆ, ਬੜੀ ਜਵਾਨੀ ਸਾਡੀ ਇੱਥੇ ਕੋਹ ਕੋਹ ਕੇ ਮਾਰੀ ਆ।
ਅਸੀਂ ਨਹੀਂ ਚਾਹੁੰਦੇ ਕਿ ਸਾਡਾ ਨੁਕਸਾਨ ਪੰਜਾਬ ਦਾ ਹੋਰ ਹੋਵੇ। ਸੋ ਇਹ ਚਾਹੁੰਦੇ ਕਿ ਵਧੀਆ ਤਰੀਕੇ ਨਾਲ ਜਦੋਂ ਵੀ ਸੱਦਾ ਦੇ ਗਏ, ਉੱਥੇ ਕੋਈ ਹੁੱਲੜਬਾਜ਼ੀ ਨਹੀਂ, ਕੋਈ ਜਿਹਾ ਮਾਹੌਲ ਨਹੀਂ ਬਣਾਉਣਾ ਕਿ ਇਹਨਾਂ ਨੂੰ ਮੌਕਾ ਮਿਲੇ ਇਹ ਕਹਿਣ ਦਾ ਕਿ ਹਾਂ ਦੇਖੋ ਜੀ ਤਾਂ ਹੁੱਲੜਬਾਜ਼ ਇਕੱਠੇ ਹੋ ਗਏ ਜਾਂ ਮਾਹੌਲ ਨੂੰ ਖਰਾਬ ਕਰਦੇ ਆ। ਸ਼ਾਂਤਮਈ ਤਰੀਕੇ ਨਾਲ 5 ਤਰੀਕ ਦਾ ਤੁਹਾਨੂੰ ਦੱਸ ਦਾਂਗੇ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ, ਮੀਟਿੰਗ ਕਰਕੇ ਕਿ ਅਗਲੀ 5 ਨੂੰ ਕੀ ਕਰਨਾ।
ਬਈ ਜਿਵੇਂ ਪਹਿਲਾਂ ਵੀ ਪਰਚਾ ਦਿੱਤਾ, ਆਹ ਇੱਕ ਇਹੋ ਜਿਹਾ ਪਰਚਾ ਦਿੱਤਾ ਚੈਨੀ ਚੋਰੀ ਦਾ, ਤੇ ਉਹਨੂੰ ਇਸ ਤਰ੍ਹਾਂ ਲੈ ਕੇ ਜਾ ਰਹੇ ਹਨ ਜਿਵੇਂ ਬਹੁਤ ਵੱਡਾ ਉਹਨੇ ਇੱਕ ਕ੍ਰਾਈਮ ਕੀਤਾ।
ਬਿਲਕੁਲ ਜਿਵੇਂ ਕੋਈ ਬਹੁਤ ਵੱਡਾ ਇਹਨਾਂ ਨੇ ਕੋਈ ਸਮਗਲਰ ਫੜ ਲਿਆ ਹੁੰਦਾ, ਕੋਈ ਬਲਾਤਕਾਰੀ ਫੜ ਲਿਆ ਹੁੰਦਾ, ਕੋਈ ਬਹੁਤ ਵੱਡਾ ਕਾਤਲ, ਕੋਈ ਅੱਤਵਾਦੀ ਫੜ ਲਿਆ ਹੁੰਦਾ। ਯਾਰ ਕਮਾਲ ਹੋ ਗਈ ਯਾਰ, ਇੰਨਾ ਤੁਸੀਂ ਮਤਲਬ ਕਿ ਇਸ ਹੱਦ ਤੱਕ ਚਲੇ ਜਾਓਗੇ ਯਾਰ ਵੀ ਤੁਸੀਂ ਆਵਾਜ਼ ਹੀ ਦੱਬ ਦਿਓਗੇ ਯਾਰ। ਐਂ ਤਾਂ ਯਾਰ ਪਹਿਲਾਂ ਸਰਕਾਰਾਂ ਲੋਕ ਕੈਪਟਨ ਨੂੰ ਕਿੰਨਾ ਕੁਛ ਬੋਲਦੇ ਰਹੇ ਆ, ਬਾਦਲਾਂ ਨੂੰ ਵੀ ਬੋਲਦੇ ਰਹੇ ਆ, ਇੰਨਾ ਤਾਂ ਜ਼ੁਲਮ ਉਹਨਾਂ ਵੇਲੇ ਨਹੀਂ ਹੋਇਆ ਯਾਰ ਵੀ ਤੁਸੀਂ ਐਸ ਲੋਟ ਜਿਹੜਾ ਮਤਲਬ ਕਿ ਜਮਾਂ ਹੀ ਮਾੜੀ ਮੋਟੀ ਆਟੇ ਨਾਲ ਪੜੇਥਣ ਲੱਗ ਜਾਂਦਾ ਹੁੰਦਾ, ਪਰ ਜਮਾਂ ਹੀ ਤੁਸੀਂ ਨਜਾਇਜ਼ ਚੱਕ ਕੇ ਹੀ ਭਾਨਾ ਚੈਨੀ ਖੋਹਣ ਲੱਗ ਗਿਆ। ਇੱਕ ਪਰਚੇ ਦੇ ਉੱਥੇ ਜ਼ਮਾਨਤ ਹੁੰਦੀ, ਅਗਲਾ ਤੀਜੇ ਰਿਮਾਂਡ ਲਿਆ, ਚੌਥਾ, ਐਂ ਰਿਮਾਂਡਾਂ ਦੇ ਤੋਰੀ ਫਿਰਦੇ ਆ। ਜਿਹੜੇ ਇੱਕ ਤਰੀਕੇ ਦੇ ਨਾਲ ਇਹ ਜਿਹੜਾ ਭਗਵੰਤ ਦਾ ਇਰਾਦਾ ਮੈਨੂੰ ਲੱਗਦਾ ਕਿ ਮੈਂ ਡਰ ਦੇ ਨਾਲ ਡੰਡੇ ਦੇ ਜ਼ੋਰ ਤੇ ਪੰਜਾਬ ਨੂੰ ਦਬਾ ਕੇ ਮੈਂ ਇਹਨਾਂ ਦੇ ਰਾਜ ਕਰਨਾ। ਜੋ ਇਸ ਵੇਲੇ ਮੋਦੀ ਕਰ ਰਿਹਾ ਦੇਸ਼ ਦੇ ਅੰਦਰ, ਉੱਥੇ ਚੀਕਾਂ ਮਾਰਦੇ ਆ ਕਿ ਮੋਦੀ ਨੇ ਸਾਡਾ ਈਡੀ ਰਾਹੀਂ ਸੰਜੇ ਸਿੰਘ ਫੜ ਲਿਆ, ਸਾਡਾ ਸਿਸੋਦੀਆ ਫੜ ਲਿਆ, ਤਾਂ ਉੱਥੇ ਰੌਲਾ ਪਾਉਂਦੇ ਆ ਕਿ ਬਦਲਾਖੋਰੀ ਰਾਜਨੀਤੀ ਹੋ ਰਹੀ ਹੈ। ਪੰਜਾਬ 'ਚ ਤੁਸੀਂ ਕੀ ਕਰ ਰਹੇ ਹੋ ਯਾਰ? ਸਵਾਲ ਇਹ ਬਹੁਤ ਵੱਡਾ। ਪਰ ਅੱਜ ਇਹ ਬੇਨਤੀ ਕਰਦਾ ਪੰਜਾਬ ਦੇ ਲੋਕੋ ਕਿ ਤੁਹਾਨੂੰ ਅੱਜ ਪੰਜਾਬ ਦੇ ਨੌਜਵਾਨਾਂ ਨਾਲ ਖੜਨ ਦੀ ਬਈ ਲੋੜ ਆ। ਜੇ ਅੱਜ ਵੀ ਨਾ ਖੜੇ ਤਾਂ ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਬੰਦਾ ਇਹਨਾਂ ਨੇ ਬਖਸ਼ਣਾ ਨਹੀਂ, ਕੋਈ ਛੱਡਣਾ ਨਹੀਂ, ਕਿਸੇ ਨੂੰ ਮਰਵਾ ਦੇਣਗੇ, ਕਿਸੇ ਨੂੰ ਜੇਲ੍ਹਾਂ ਸੁੱਟ ਦੇਣਗੇ। ਚੱਕ
ਅੱਜ ਦੇ ਇਕੱਠ 'ਚ ਵੀ ਕੁਝ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਢੰਗ ਨਾਲ, ਜਾਏ ਨੈਟਵਰਕ ਪ੍ਰੋਬਲਮ ਜਾਏ ਕੁਝ।
ਨੈਟਵਰਕ ਪ੍ਰੋਬਲਮ, ਨੈਟ ਬੰਦ ਕਰ ਦਿੱਤਾ ਗਿਆ ਬਿਲਕੁਲ। ਇਹ ਤੋਂ ਇਲਾਵਾ ਤੁਹਾਨੂੰ ਹੋਰ ਦੱਸਦੇ ਹਾਂ, ਰਾਤ ਜਿੰਨੇ ਵੀ ਨੌਜਵਾਨਾਂ ਦੇ ਮੈਨੂੰ ਫੋਨ ਆਏ, ਉਹ ਕਹਿੰਦੇ ਬਾਈ ਸਾਨੂੰ SHO ਦਾ ਫੋਨ ਆਇਆ, ਕੋਈ ਡੀਐਸਪੀ ਦਾ ਫੋਨ ਆਇਆ, ਉੱਥੇ ਨਹੀਂ ਜਾਣਾ, ਐ ਕਰ ਦਿਆਂਗੇ, ਉੱਥੇ ਨਹੀਂ ਜਾਣਾ। ਜਿਹੜੇ ਰਾਤ ਦੀਆਂ ਕੋਸ਼ਿਸ਼ਾਂ ਲਗਾਤਾਰ ਇਹ ਰਹੀਆਂ ਵੀ ਇਕੱਠ ਨਹੀਂ ਹੋਣ ਦੇਣਾ। ਪਰ ਮੈਂ ਫੇਰ ਵੀ ਕਹਿੰਦਾ ਲੋਕਾਂ ਦਾ ਇੰਨਾ ਇਕੱਠ ਠਾਠਾ ਮਾਰਦਾ ਜੋਸ਼, ਇੰਨੀ ਠੰਡ 'ਚ ਸਵੇਰ ਤੋਂ ਬੈਠੇ ਆ, ਸਾਰੇ ਬੁਲਾਰੇ ਬੋਲਿਆ, ਬਿਨਾਂ ਸੁਣੇ ਕੋਈ ਗਿਆ ਨਹੀਂ। ਪਰ ਇਹ ਕਿਸੇ ਵੀ ਤਰੀਕੇ ਨਾਲ ਕਸਰ ਨਹੀਂ ਛੱਡੀ ਕੋਈ ਵੀ ਇੱਥੇ ਕੋਈ ਬੰਦਾ ਆ ਨਾ ਸਕੇ। ਪਰ ਉਹ ਬੇਖੌਫ ਹੋ ਕੇ, ਬੇਝਿਜਕ ਹੋ ਕੇ ਲੋਕ ਡਰ ਕੱਢ ਕੇ ਮਨਾਂ ਤੋਂ ਤੁਰੇ ਆ। ਸੋ ਭਗਵੰਤ ਚੰਗੀ ਗੱਲ ਨਹੀਂ ਕਰ ਰਿਹਾ। ਤੁਹਾਨੂੰ ਬਾਰ-ਬਾਰ ਕਹਿੰਦੇ ਆ, ਜਿਹੜੇ ਕੰਮ ਤੈਨੂੰ ਸੰਭਾਏ ਆ, ਜਿਹੜੇ ਕੰਮ ਲਈ ਤੂੰ ਚੁਣਿਆ, ਉਹ ਕੰਮ ਕਰ ਪੰਜਾਬ ਦੇ। ਨਸ਼ਾ ਇੰਨਾ ਜ਼ੋਰ ਜਿੰਨਾ ਸਾਨੂੰ ਤੂੰ ਬੰਦ ਕਰਨ ਤੇ ਲਾਉਣਾ, ਸਾਡੇ ਤਸ਼ੱਦਦ ਢਾਉਣ ਤੇ ਲਾਉਣਾ, ਪਰਚੇ ਦੇਣ ਤੇ ਲਾਉਣਾ, ਨਸ਼ਾ ਬੰਦ ਕਰ ਦੇ। ਮਾਵਾਂ ਰੋਜ਼ ਬਿਲਕਦੀਆਂ, ਕਿਵੇਂ ਭੈਣਾਂ ਕੀਰਨੇ ਪਾਉਂਦੀਆਂ, ਕਿਵੇਂ ਸੱਥਰ ਵਿਛ ਰਹੇ ਨੇ। ਜਵਾਨੀ ਨੂੰ ਬੇਰੁਜ਼ਗਾਰੀ ਇੰਨੀ ਵੜ ਵੜ ਖਾਣ ਲੱਗ ਗਈ ਕਿ ਸਾਡੇ ਪੰਜਾਬ ਸਾਰਾ ਬਾਹਰ ਨੂੰ ਭੱਜ ਚੱਲਿਆ, ਇੱਥੇ ਕੋਈ ਰਹਿ ਹੀ ਨਹੀਂ ਗਿਆ। ਆਪਾਂ ਦੇਖ ਹੀ ਰਹੇ ਪੰਜਾਬ ਖਾਲੀ ਹੋ ਚੱਲਿਆ, ਉਹਨੂੰ ਰੁਜ਼ਗਾਰ ਹੀ ਦੇ ਦੇ। ਕਿੰਨੇ ਮਸਲੇ ਨੇ ਪੰਜਾਬ ਦੇ, ਪਾਣੀਆਂ ਦੇ, ਕਿਸਾਨੀਆਂ ਦੇ, ਮਜ਼ਦੂਰਾਂ ਦੇ ਮਸਲੇ ਤੇ ਰੋਟ ਕੁੱਟੇ ਗਏ ਕਹਿ ਦੀ।
ਕਿਸੇ ਨੂੰ ਤਾਂ ਕੋਈ ਯਾਰ ਮਾੜਾ ਮੋਟਾ ਰਾਹਤ ਦੇ ਦੇ। ਤੂੰ ਤਾਂ ਐ ਲੋਟ ਚੱਲ ਪਿਆ। ਤਾਨਾਸ਼ਾਹ ਤਾਂ ਇੱਥੇ ਕਿੰਨੇ ਆਏ ਤੇ ਕਿੰਨੇ ਗਏ, ਡੰਡੇ ਨਾਲ ਦਬਾਉਣ ਦਾ ਕਿੰਨਾ ਇੱਥੇ ਸਮਾਂ ਚੱਲਿਆ, ਪਰ ਕੀ ਉਹ ਲੋਕ ਡੰਡੇ ਨਾਲ ਦਬਾ ਲਿਆ ਉਹਨਾਂ ਨੇ ਲੋਕਾਂ ਨੂੰ? ਨਹੀਂ ਦਬਦੇ ਹੁੰਦੇ। ਲੋਕ ਪਿਆਰ ਚਾਹੁੰਦੇ ਨੇ, ਮੁਹੱਬਤ ਚਾਹੁੰਦੇ ਨੇ। ਪਿਆਰ ਨਾਲ ਮੁਹੱਬਤ ਨਾਲ ਪੰਜਾਬ ਦੇ ਮਸਲੇ ਹੱਲ ਕਰ ਜੇ ਕੋਈ ਕਰਨ ਤੁਰਿਆ ਤਾਂ।
ਤੁਹਾਡਾ ਮਕਸਦ ਭਾਨੇ ਤੇ ਨਿਆਇ ਜਿਹੜੇ ਪਰਚੇ ਹੋ ਰਹੇ ਉਹ ਕਿ ਜਿਹੜੀ ਸਰਕਾਰੀ ਧੱਕਾਸ਼ਾਹੀ ਹੋ ਰਹੀ ਹੈ ਉਸ ਦੇ ਖਿਲਾਫ?
ਸਰਕਾਰ ਜੋ ਵੀ ਧੱਕੇ ਕਰ ਰਹੀ ਹੈ, ਇੱਥੇ ਗੁਰਦੀਪ ਜੁਝਾਰ ਤੇ ਪਰਚਾ ਦਿੱਤਾ ਜਾਂਦਾ, ਜਿਹੜਾ 10,000 ਕਰੋੜ ਦਾ ਮਾਲਕ ਹੈ ਉਹ ਤੇ ਵੀ ਚੈਨੀ ਚੋਰੀ ਦਾ ਪਰਚਾ ਦਿੱਤਾ ਜਾਂਦਾ। ਦੇਖੋ ਕਿੱਥੇ ਕਿਸ ਪੱਧਰ ਤੱਕ ਆ ਗਏ ਹੈ। ਇੱਥੇ ਚੈਨਲ ਨੇ ਜਿਹੜੇ ਇਹਨਾਂ ਦੀ ਗੱਲ ਕਰਦੇ ਆ ਉਹ ਠੀਕ ਹੈ, ਬਾਕੀ ਦਬ ਲਏ ਜਾਂਦੇ ਆ, ਰੀਚ ਘਟਾ ਦਿੱਤੀ ਜਾਂਦੀ ਹੈ, ਕਈ ਪੱਤਰਕਾਰਾਂ ਦੇ ਪਰਚੇ ਦਰਜ ਹੋਏ, ਕੀ ਕੁਝ ਹੋਇਆ ਇੱਥੇ। ਯਾਨੀ ਇਹ ਜਿਹੜੇ ਹਾਲਾਤ ਬਣ ਰਹੇ ਨੇ, ਪੰਜਾਬ ਜਾ ਕਿੱਧਰ ਨੂੰ ਰਿਹਾ? ਇਹ ਲੋਕਤੰਤਰ ਦੀ ਆਪਾਂ ਦੁਹਾਈ ਪਾਉਂਦੇ ਆ ਯਾਰ, ਇਹ ਲੋਕਤੰਤਰ ਹੁੰਦਾ ਵੀ ਤੁਸੀਂ ਆਵਾਜ਼ ਹੀ ਦੱਬ ਦਿਓ ਲੋਕਾਂ ਦੀ ਯਾਰ। ਸੋ ਇਸ ਕਰਕੇ ਲੋਕਾਂ ਨੂੰ ਵੀ ਸੋਚਣ ਦਾ ਮੈਂ ਕਹਿੰਦਾ ਕਿ ਇਕੱਠੇ ਹੋ ਜਾਓ, ਜਥੇਬੰਦਕ ਹੋ ਜਾਓ। ਜੇ ਇਕੱਠੇ ਹੋ ਜਾਓਗੇ, ਜਥੇਬੰਦਕ ਰੂਪ 'ਚ ਇਕੱਠੇ ਹੋਵੋਗੇ ਤਾਂ ਤੁਹਾਡਾ ਕੋਈ ਬਚਾਅ, ਇਕੱਲੇ ਇਕੱਲੇ ਦਾ ਫਿਰ ਤੁਹਾਨੂੰ ਸਾਰਿਆਂ ਨੂੰ ਦੱਬਣਗੇ ਵੀ, ਮਾਰਨਗੇ ਵੀ, ਕੁਚਲਣਗੇ ਵੀ।
ਲੱਗਦਾ ਇਸ ਦਾ ਅਸਰ ਆਉਣ ਵਾਲੇ ਲੋਕ ਸਭਾ ਚ ਇਲੈਕਸ਼ਨਾਂ ਦੇ ਵਿੱਚ ਆਉਣਾ ਪੈਣਾ।
ਬਿਲਕੁਲ ਮੈਂ ਕਹਿੰਦਾ ਜਿਹੜਾ ਅਸਰ, ਜਿਹੜਾ ਇਹ ਅਸੀਂ ਸੰਗਰੂਰ 'ਚ ਜਿੱਥੋਂ ਇਹਨਾਂ ਨੇ ਜਿਮਨੀ ਚੋਣ ਦੇ ਵਿੱਚ ਜਿਹੜੀ ਕਹਿੰਦੇ ਰਾਜਧਾਨੀ ਹੈ ਸਾਡੀ, ਉਹ ਰਾਜਧਾਨੀ ਦੀ ਜੜ ਸੰਗਰੂਰ ਵਾਲਿਆਂ ਨੇ ਪੱਟੀ ਸੀ, ਤੇ ਹੁਣ ਪੂਰੇ ਪੰਜਾਬ ਦੇ ਵਿੱਚ 24 ਦਾ ਅਸੀਂ ਗੱਲ ਕਰਦੇ ਹਾਂ, ਅਸੀਂ ਚੋਣ ਲੜਾਂਗੇ, ਮੈਂ ਐਲਾਨ ਕਰ ਚੁੱਕਿਆ ਬਠਿੰਡੇ ਤੋਂ, ਤੇ ਪੂਰੇ ਪੰਜਾਬ 'ਚ ਬੰਦੇ ਖੜੇ ਕਰਾਂਗੇ। ਸੋ ਸਾਥ ਦਿਓ, ਇਹ ਜਿਹੜਾ ਜ਼ੁਲਮ ਹੈ ਇਹਦੀ ਜੜ ਪੱਟਣ ਲਈ ਸਾਰੇ ਪੰਜਾਬ 'ਚ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਸਾਰੇ ਪੰਜਾਬ 'ਚ ਜ਼ੁਲਮ ਦੀ ਜੜ ਪੱਟਣੀ ਹੈ, ਇਹ ਜ਼ਬਰ ਦੀ ਜੜ ਪੱਟਣੀ ਹੈ, ਤੇ ਸਾਡਾ ਹਰ ਹਾਲਤ ਸਾਥ ਦਿਓ।